ਹੋਣੀ ਉਹਦੇ ਤੇ ਪ੍ਰਿੰਸੀਪਲ ਤੀਰਥ ਰਾਮ ਬਸਰਾ ਤੇ 302 ਦਾ ਪਰਚਾ ਨਹੀਂ ਹੁੰਦਾ ਤਾਂ ਅਸੀਂ ਇੱਥੇ ਬੈਠੇ ਆ, ਉਦੋਂ ਤੱਕ ਅਸੀਂ ਨਹੀਂ ਉੱਠਦੇ ਜਦੋਂ ਤੱਕ ਉਹਦੇ ਤੇ ਪਰਚਾ ਰਜਿਸਟਰਡ ਨਹੀਂ ਹੁੰਦਾ। ਇਨਕੁਆਰੀਆਂ ਵਾਲੇ ਪਾਸੇ ਚੱਲਦੇ, ਫਿਰ ਵੀ ਅਸੀਂ ਕਹਿੰਦੇ ਕਿ ਇਨਕੁਆਰੀ ਕਰਾਂਗੇ। ਤੁਹਾਡੇ ਪਰਿਵਾਰ ਤੇ ਕਿਸੇ ਤੇ ਇਦਾਂ ਦੀ ਵਿਪਤਾ ਪੈ ਜਾਵੇ, ਤੁਸੀਂ ਨਾਸੀ ਧੂਆਂ ਲਿਆ ਦੋਗੇ ਲੋਕਾਂ ਦੇ। ਤੁਸੀਂ ਇਨਕੁਆਰੀਆਂ ਨਹੀਂ ਕਰੋਗੇ, ਤੁਸੀਂ ਪਹਿਲਾਂ ਕਾਰਵਾਈ ਕਰੋਗੇ। ਸਾਡਾ ਮੁਲਾਜ਼ਮ ਮਰ ਗਿਆ, ਸਾਡੀ ਭੈਣ ਮਰ ਗਈ, ਤੁਸੀਂ ਇਨਕੁਆਰੀਆਂ ਦੱਸਣ ਦੇ ਸਾਨੂੰ। ਅਸੀਂ ਤੁਹਾਡੇ ਨਾਲ ਫਿਰ ਵੀ ਕੋਆਪਰੇਟ ਕਰਨ ਡਏ ਆ ਕਿ ਤੁਸੀਂ FIR register ਕਰਕੇ ਉੱਤੇ ਜਿਹੜੀ ਇਨਕੁਆਰੀ ਕਰਨੀ ਕਰੋ, ਅਸੀਂ ਨਾਲ ਖੜੇ ਹੋ ਜਾਂਗੇ। ਇਦਾਂ ਦਾ ਨੇਰਗਰਦੀ ਜਿਹੜੀ ਤੁਸੀਂ ਜੇ ਲਿਆਓਗੇ ਤਾਂ ਭਾਈ ਫੇਰ ਆਪਣੀ ਤਿਆਰੀ ਨਾਲ ਚੱਲਿਓ। ਇਹ ਮੁਲਾਜ਼ਮ ਵਰਗਿਆ ਕਿਸੇ ਕੋਲੋਂ ਡਰਨ ਵਾਲਾ ਨਹੀਂ।
ਬਹਿ ਜਾਓ ਮੇਰੇ ਵੀਰ, ਬਹਿ ਜਾਓ ਸਾਰੇ ਜਣੇ,
ਬਹਿ ਜਾਓ ਜੀ, ਕਿਰਪਾ ਕਰਕੇ ਸਾਰੇ ਬਹਿ ਜਾਓ।
ਦੇ ਵੀ ਨੌਕਰੀਆਂ ਕਰਦੇ ਆ ਲੋਕੀ, ਇੱਕ ਸਰ ਕੰਮ ਦਾ ਇੱਕ ਟਾਈਮ ਹੁੰਦਾ, ਇੰਨੇ ਤੋਂ ਘੰਟੇ ਇੰਨੇ ਅਸੀਂ ਜੋਬ ਕਰਦੇ ਆ। ਉਹਦਾ ਤੇ ਕੰਮ ਹੀ ਨਹੀਂ ਸੀ ਮੁੱਕਦਾ, ਇੰਨਾ ਕੰਮ ਸੀਗਾ ਵੀ ਸਾਰੇ ਕਾਲਜ ਦਾ ਕੰਮ ਸਿਰਫ ਉਹਦੀ ਇਕੱਲੀ ਦੇ ਸਿਰ ਤੇ ਸੀਗਾ।
ਘਰ ਲਿਜਾ ਲਿਜਾ ਕੇ ਸਰ ਕੰਮ ਕਰਦੀ ਰਹੀ ਉਹ। ਰਾਤਾਂ ਨੂੰ ਹੜਬੜਾਹਟ ਚ ਉੱਠ ਜਾਂਦੀ ਸੀਗੀ, ਮੇਰਾ ਆਹ ਕੰਮ ਪੈਂਡਿੰਗ।
ਏਦਾਂ ਏਦਾਂ ਫਿੰਗਰ ਤੇ ਵੀ ਉਹਦੇ ਏਦਾਂ ਹੀ ਨੰਬਰ ਚੱਲਦੇ ਹੁੰਦੇ ਸੀ, ਆਹ ਬੱਚੇ ਦਾ ਰੋਲ ਨੰਬਰ ਆ, ਆਹ ਮੇਰੀ ਪੇਮੈਂਟ ਦੇਣੀ, ਮੈਂ ਏਦਾਂ ਕਰਨਾ, ਮੈਂ ਏਦਾਂ ਕਰਨਾ ਹੈ। ਤੁਸੀਂ ਇਹ ਸੋਚੋ ਉਹਦਾ ਹਾਲ ਕੀ ਹੋਊਗਾ।
ਐਸਡੀਐਮ ਸਾਹਿਬ, ਤੁਸੀਂ ਅੱਜ ਇੱਥੇ ਆਏ ਹੋ, ਹਾਦਸੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ ਕਿ ਇੱਕ ਸਾਡੇ ਮੁਲਾਜ਼ਮ ਜਿਹੜੇ ਹੈਗੇ ਆ, ਉਹਨਾਂ ਦੀ ਅਕਸਮਾਤ ਔਰ ਬੇਟੈਮੇ ਜਿਹੜੀ ਹੈਗੀ ਹੈ ਮੌਤ ਹੋ ਗਈ ਹੈ। ਬਹੁਤ ਦੁੱਖ ਦੀ ਘਟਨਾ ਹੈਗੀ ਹੈ। ਮੈਨੂੰ ਇੱਕ ਮ੍ਰਿਤਕ ਜਿਹੜੇ ਕਰਮਚਾਰੀ ਹੈਗੇ ਉਹਨਾਂ ਦੇ ਮਾਤਾ ਜੀ ਵੱਲੋਂ ਇੱਕ ਐਪਲੀਕੇਸ਼ਨ ਵੀ ਪ੍ਰਾਪਤ ਹੋਈ ਹੈਗੀ ਹੈ ਔਰ ਇਹਦੇ ਕੰਟੈਂਟਸ ਦੇਖ ਕੇ ਜਿਹੜੀ ਵੀ ਬਣਦੀ ਕਾਰਵਾਈ ਹੈਗੀ ਹੈ, ਅਸੀਂ ਉਹਨੂੰ ਅਮਲ 'ਚ ਲੈ ਕੇ ਆਉਂਦੇ ਹੈਗੇ। ਇੱਕ ਵਾਰੀ ਮੈਂ ਡਿਸਕਸ ਕਰਨਾ ਪਏਗਾ ਕਿਉਂਕਿ ਬਤੌਰ ਐਸਡੀਐਮ ਮੇਰੇ ਕੋਲ ਇਹ ਮਹਿਕਮਾ ਦੂਸਰਾ ਹੈਗਾ ਵਾ, ਮੇਰੇ ਦਾਇਰੇ ਤੋਂ ਇਹ ਚੀਜ਼ਾਂ ਥੋੜ੍ਹੀਆਂ ਬਾਹਰ ਨੇ ਅਤੇ ਮੈਨੂੰ ਉੱਚ ਅਧਿਕਾਰੀਆਂ ਨਾਲ ਜਿਹੜਾ ਹੈਗਾ ਰਾਬਤਾ ਕਾਇਮ ਕਰਕੇ ਜੋ ਵੀ ਅਸੀਂ ਬਣ ਸਕਦਾ ਹੋਏਗਾ ਅਸੀਂ ਕਰਾਂਗੇ।
ਸਰ, ਜਿਹੜਾ ਇਹਨਾਂ ਨੇ ਧਰਨਾ ਹੁਣ ਦਿੱਤਾ ਵਾ, ਇਹ ਤੁਹਾਡੇ ਆਸ਼ਵਾਸਨ ਤੇ ਧਰਨਾ ਹੁਣ ਚੱਕ ਰਹੇ?
ਨਹੀਂ, ਦੇਖੋ, ਧਰਨਾ ਇਹਨਾਂ ਨੇ ਲਗਾਇਆ ਹੈਗਾ, ਇਹੀ ਜਾਣਦੇ ਹੈਗੇ ਨੇ, ਪਰ ਮੈਂ ਮ੍ਰਿਤਕ ਦੇ ਮਾਤਾ ਜੀ ਦੇ, ਉਹਨਾਂ ਦੀ ਭੈਣਾਂ ਦੇ ਨਾਲ ਔਰ ਬਾਕੀਆਂ ਸਾਰੇ ਜਿਹੜੇ ਜਥੇਬੰਦੀਆਂ ਆਈਆਂ ਹੈਗੀਆਂ ਉਹਨਾਂ ਦੇ ਨਾਲ ਗੱਲ ਕੀਤੀ ਹੈਗੀ ਹੈ ਅਤੇ ਮੇਰੇ ਖਿਆਲ ਸਾਰੇ ਆਸ਼ਵਸਤ ਹੈਗੇ ਨੇ ਔਰ ਧਰਨੇ ਬਾਰੇ ਤਾਂ ਇਹੀ ਬਿਹਤਰ ਦੱਸ ਸਕਦੇ ਹੈਗੇ ਨੇ।